ਬੁਲਡੋਜ਼ਰ ਕਾਰਵਾਈ ਸ਼ੱਕ ਦੇ ਘੇਰੇ 'ਚ, ਪੰਜਾਬ ਸਰਕਾਰ ਦੀ ਅਫਸਰਸ਼ਾਹੀ ਦੀ ਕੀ ਹੈ ਖੇਡ? ਕੀ ਸਹੀ ਐਕਸ਼ਨ ਜਾਂ ਫਿਰ ਫੇਕ ਐਕਸ਼ਨ? ਕਈ ਤੇ ਉੱਠਣੇ ਹੋਏ ਸਵਾਲ ਸ਼ੁਰੂ। ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਫਸੀ ਮਾਨ ਸਰਕਾਰ। ਇੱਕ ਰਿਪੋਰਟ ਜਿਸ ਵਿੱਚ ਕਈ ਵੱਡੇ ਦਾਅਵੇ, ਕੀ ਇਹ ਐਕਸ਼ਨ ਸਹੀ ਜਾਂ ਗਲਤ? ਐਕਸ਼ਨਾਂ ਵਿੱਚ ਭਾਈ ਭਤੀਜਾਵਾਦ ਜਾਂ ਫਿਰ ਪੈਸੇ ਦਾ ਵੱਡਾ ਲੈਣ ਦੇਣ? ਇਸ ਸਵਾਲ ਨੂੰ ਲੈ ਕੇ ਮੈਂ ਜਸਵਿੰਦਰਪਾਲ ਚੰਨ, shan punjabi, ਤੁਹਾਡਾ ਸਵਾਗਤ। ਇੱਕ ਨਵਾਂ ਖੁਲਾਸਾ ਸਾਹਮਣੇ ਆ ਰਿਹਾ। ਖੁਲਾਸਾ ਇਸ ਨੂੰ ਕਹਿ ਸਕਦੇ ਹਾਂ ਕਿਉਂਕਿ ਕੁਝ ਲੋਕਾਂ ਵੱਲੋਂ ਆਵਾਜ਼ ਚੁੱਕਣੀ ਸ਼ੁਰੂ ਹੋ ਚੁੱਕੀ ਹੈ ਨਸ਼ਾ ਤਸਕਰਾਂ ਦੇ ਖਿਲਾਫ। ਜਿਹੜੀ ਬਲਡੋਜ਼ਰ ਦੀ ਕਾਰਵਾਈ 'ਚ ਐਕਸ਼ਨ ਸਰਕਾਰ ਲਿਆ ਰਹੀ ਸੀ, ਕਿ ਉਹ ਸੱਚਮੁੱਚ ਸਹੀ ਹੈ ਜਾਂ ਅਫਸਰਸ਼ਾਹੀ ਕੋਈ ਖੇਡ ਰਚ ਕੇ ਮਾਨ ਸਰਕਾਰ ਦੇ ਸਮੇਤ ਸਮੇਤ ਗੱਲ ਕਰੀਏ ਆਮ ਲੋਕਾਂ ਦੇ ਅੱਖਾਂ ਵਿੱਚ ਵੀ ਘੱਟਾ ਪਾ ਰਹੀ ਹੈ, ਕਿ ਇਹ ਸੱਚਮੁੱਚ ਐਕਸ਼ਨ ਹੈ? ਇਸ ਦੇ ਕਈ ਤਰ੍ਹਾਂ ਦੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ, ਜਿਸ ਦਾ ਜਵਾਬ ਹੁਣ ਮਾਨ ਸਰਕਾਰ ਨੂੰ ਦੇਣਾ ਪਵੇਗਾ। ਜੇ ਗੱਲ ਕੀਤੀ ਜਾਵੇ ਫਿਲਹਾਲ, ਤਾਂ ਫਿਲਹਾਲ ਹਜੇ ਤੱਕ ਜਿਹੜੀ ਕਾਰਵਾਈ ਕੀਤੀ ਗਈ ਹੈ, ਉਹ ਕਾਰਵਾਈ ਦੀ ਗੱਲ ਕੀਤੀ ਜਾਏ ਤਾਂ ਕਿੰਨੀਆਂ ਕਾਰਵਾਈਆਂ ਹੋਈਆਂ ਨੇ? ਜੇ ਗੱਲ ਕੀਤੀ ਜਾਵੇ ਕਿ ਇਸ ਵਰੇ ਨਸ਼ਾ ਤਸਕਰੀ ਨਾਲ ਸੰਬੰਧਿਤ ਚੌਵੀ ਦੇ ਕਰੀਬ ਇਮਾਰਤਾਂ ਨੂੰ ਢਾਇਆ ਗਿਆ। ਇਹਨਾਂ ਲੋਕਾਂ ਨੇ ਗੈਰ ਕਾਨੂੰਨੀ ਤਰੀਕਿਆਂ ਤੇ ਤਸਕਰੀ ਰਾਹੀਂ ਕਰੋੜਾਂ ਰੁਪਏ ਦੀ ਜਾਇਦਾਦ ਹਾਸਲ ਕੀਤੀ। ਇਸ ਦੇ ਨਾਲ ਹੀ ਪੁਲਿਸ ਦੀ ਜਵਾਬੀ ਕਾਰਵਾਈ 'ਚ ਗੋਲੀ ਲੱਗਣ ਕਰਕੇ ਉੱਨੀ ਤਸਕਰ ਵੀ ਜ਼ਖਮੀ ਹੋ ਗਏ ਸਨ। ਪਰੰਤੂ ਸਵਾਲ ਇਹ ਹੈ ਕਿ ਜਿਹੜੇ ਲੋਕਾਂ ਦੀਆਂ ਇਮਾਰਤਾਂ ਢਾਈਆਂ ਗਈਆਂ ਨੇ, ਉਹ ਕਿੱਡੇ ਵੱਡੇ ਨਸ਼ਾ ਤਸਕਰ ਨੇ? ਸਵਾਲ ਇਹ ਉੱਠਣਾ ਸ਼ੁਰੂ ਹੋ ਗਿਆ ਹੈ ਕਿ ਜਿਹੜੇ ਵੱਡੇ ਨਸ਼ਾ ਤਸਕਰ ਨੇ, ਉਹਨਾਂ ਵੱਲ ਸਰਕਾਰ ਦੀ ਨੀਂਦ, ਯਾਨੀ ਕਿ ਸਰਕਾਰ ਦੇ ਅਫਸਰਸ਼ਾਹੀ ਦੀ ਨੀਂਦ ਹੈ, ਉਹ ਬਿਲਕੁਲ ਕੁੰਭਕਰਨੀ ਜਾਪਦੀ ਹੈ, ਜਿਸ ਨੂੰ ਲੈ ਕੇ ਕਈ ਤਰੀਕੇ ਦੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਫਿਲਹਾਲ ਜੇ ਸਰਕਾਰ ਦੀ ਗੱਲ ਮੰਨੀ ਜਾਵੇ ਤਾਂ ਨਸ਼ਾ ਤਸਕਰੀ ਨਾਲ ਸੰਬੰਧਿਤ ਚੌਵੀ ਨਸ਼ਾ ਤਸਕਰਾਂ ਦੇ ਘਰ, ਜਾਣੀ ਕਿ ਇਮਾਰਤਾਂ ਨੂੰ ਢਾਹ ਦਿੱਤਾ ਗਿਆ ਤੇ ਇਹਨਾਂ ਵਿਰੁੱਧ ਵੱਡੀਆਂ ਕਾਰਵਾਈਆਂ ਵੀ ਕੀਤੀਆਂ, ਵੱਡੇ ਪੱਧਰ ਤੇ ਨਸ਼ਾ ਕਾਬੂ ਵੀ ਕੀਤਾ, ਬਰਾਮਦ ਵੀ ਕੀਤਾ ਗਿਆ, ਜਿਨ੍ਹਾਂ ਵਿੱਚ ਕਰੋੜਾਂ ਦੀ ਗੱਲ ਕੀਤੀ ਜਾ ਰਹੀ ਹੈ, ਕਰੋੜਾਂ ਦਾ ਨਸ਼ਾ ਕੀਤਾ ਜਾ ਰਿਹਾ। ਸਰਕਾਰ ਵੀ ਆਪਣੀ ਪਿੱਠ ਥਪਥਪਾ ਰਹੀ ਹੈ, ਪਰੰਤੂ ਕਈ ਮਸਲਿਆਂ 'ਚ ਹਜੇ ਵੀ ਜਿਹੜੇ ਨੌਜਵਾਨਾਂ ਦੀ ਮੌਤ ਹੈ, ਉਹ ਨਸ਼ਿਆਂ ਨੂੰ ਲੈ ਕੇ ਰੁਕ ਨਹੀਂ ਰਹੀ, ਜੋ ਸਰਕਾਰ ਲਈ ਵੱਡਾ ਸਵਾਲ ਹੈ। ਜੇ ਨਸ਼ਾ ਪੀ ਰਹੇ ਨੇ ਲੋਕ, ਕਰ ਰਹੇ ਨੇ, ਕਿ ਨਸ਼ਾ ਹੋਣਾ ਬੰਦ ਹੋ ਗਿਆ? ਇਹ ਸਵਾਲ ਆਪਣੇ ਆਪ ਵਿੱਚ ਜ਼ਰੂਰ ਹੈ। ਪੰਜਾਬ ਸਰਕਾਰ ਆਪਣੇ ਆਪ ਤੇ ਇਹ ਐਕਸ਼ਨ ਵਿੱਚ ਲੈਂਦੀ ਨਜ਼ਰ ਜ਼ਰੂਰ ਆ ਰਹੀ ਹੈ ਕਿ ਅਫਸਰਸ਼ਾਹੀ ਉਹਨਾਂ ਦਾ ਸਾਥ ਦੇ ਰਹੀ ਹੈ ਕਿ ਨਹੀਂ ਦੇ ਰਹੀ, ਇਹ ਵੀ ਆਪਣੇ ਆਪ ਵਿੱਚ ਵੱਡਾ ਸਵਾਲ ਹੈ।
ਹੁਣ ਤੁਸੀਂ ਦੇਖੋ ਕਿ ਇਹ ਜਿਹੜੀ ਅਫਸਰਸ਼ਾਹੀ ਹੈ, ਇਹ ਕਿਉਂ ਨਹੀਂ ਕੰਮ ਕਰ ਰਹੀ, ਜਿਸ ਕਰਕੇ ਹਾਲਾਤ ਹਜੇ ਵੀ ਸਵਾਲੀਆ ਚਿੰਨ੍ਹ ਸਰਕਾਰ ਵੱਲ ਖੜ੍ਹੇ ਹੋਣ। ਕੀ ਪੰਜਾਬ ਸਰਕਾਰ, ਜਾਣੀ ਕਿ ਮਾਨ ਸਰਕਾਰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਇਹ 'ਤੇ ਕੰਮ ਕਰ ਰਹੀ ਹੈ ਇਮਾਨਦਾਰੀ ਨਾਲ ਜਾਂ ਨਹੀਂ, ਇਹ ਸਵਾਲ ਵੀ ਉੱਠਣੇ ਸ਼ੁਰੂ ਹੋ ਗਏ ਨੇ। ਤੇ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਨੇ, ਇਮਾਰਤਾਂ ਢਾਉਣ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਉਹ ਕੀ ਪਾਰਦਰਸ਼ਤਾ ਨਾਲ ਹੈ? ਇਹ ਵੀ ਸਵਾਲ ਆਪਣੇ ਆਪ ਵਿੱਚ ਵੱਡੇ ਲੈਵਲ 'ਤੇ ਹੈ। ਪਰ ਸਰਕਾਰ ਦੀ ਨੀਅਤ 'ਤੇ ਸ਼ੱਕ ਕਰਨਾ ਜਾਇਜ਼ ਨਹੀਂ ਮੰਨਿਆ ਜਾਂਦਾ, ਪਰੰਤੂ ਅਫਸਰਸ਼ਾਹੀ ਰਲ ਕੇ ਕੀ ਖੇਡ ਖੇਡ ਰਹੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿ ਮਾਨ ਸਰਕਾਰ ਨੂੰ ਜਿਹੜਾ ਅਫਸਰਸ਼ਾਹੀ ਹੈ ਉਹਨਾਂ ਦੀ ਅੱਖਾਂ ਵਿੱਚ ਘੱਟਾ ਪਾ ਰਿਹਾ, ਆਮ ਪਬਲਿਕ ਦੀ ਅੱਖਾਂ ਵਿੱਚ ਘੱਟਾ ਪਾ ਰਿਹਾ, ਕਿ ਉਹਦੇ ਵਿੱਚ ਪਹਿਲਾ ਸਵਾਲ ਇਹ ਹੈ ਕਿ ਮਾਨ ਸਰਕਾਰ ਅਫਸਰਸ਼ਾਹੀ ਨਾਲ ਮਿਲੀ ਹੋਈ ਹੈ ਜਾਂ ਨਹੀਂ ਮਿਲੀ ਹੋਈ? ਜੇ ਅਫਸਰਸ਼ਾਹੀ ਨਾਲ ਨਹੀਂ ਮਿਲੀ ਤਾਂ ਇਸ ਦੀ ਜਾਂਚ ਕਦੋਂ ਕਰਾਏਗੀ? ਇਹ ਵੀ ਆਪਣੇ ਆਪ ਵਿੱਚ ਸਵਾਲ ਹੈ। ਇਸ ਸਵਾਲ ਨੂੰ ਲੈ ਕੇ ਤੁਹਾਡੇ ਉੱਤਰ ਕਮੈਂਟ ਬਾਕਸ ਵਿੱਚ ਆਉਣੇ ਜ਼ਰੂਰੀ ਚਾਹੀਦੇ। ਇਸ ਸਟੋਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋਏ ਤੁਸੀਂ ਲਾਈਕ ਵੀ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋਏ ਤੁਸੀਂ ਮੈਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਚੈਨਲ shan punjabi ਮਾਨ ਪੰਜਾਬ। ਧੰਨਵਾਦ।